ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sekhon Boutique ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਲਾਈਨਿੰਗ ਦੀ ਬਾਰੇ ਦੱਸਾਂਗੇ, ਫੁੱਲ ਲਾਈਨਿੰਗ ਹੈ ਪੂਰੇ ਸੂਟ ਦੀ, ਤੇ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਦੱਸਾਂਗੇ ਆਪਾਂ ਕਿਵੇਂ ਇਹਦੀ ਕਟਿੰਗ ਕਰ ਸਕਦੇ ਹਾਂ, ਠੀਕ ਹੈ ਨਾ। ਆਪਾਂ ਲਾਈਨਿੰਗ ਦੀ ਕਟਿੰਗ ਕਰਨੀ ਹੈ ਅੱਜ, ਤੇ ਬਿਲਕੁਲ ਸੌਖੇ ਤਰੀਕੇ ਨਾਲ। ਆਪਾਂ ਲਾਈਨਿੰਗ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਹੁਣ ਆਪਾਂ ਇਹਨੂੰ ਫੋਲਡ ਕਰਕੇ ਐਵੇਂ ਦੂਹਰਾ ਹੀ ਸਾਰੀ ਨੂੰ ਪ੍ਰੈਸ ਕਰ ਲੈਣਾ, ਠੀਕ ਹੈ। ਚੰਗੀ ਤਰ੍ਹਾਂ ਆਪਾਂ ਇਹਨੂੰ ਪ੍ਰੈਸ ਕਰ ਲੈਣੀ, ਜਿਹੜੀ ਇਹਦੀ ਮਾੜੀ ਮੋਟੀ ਕਾਣ ਉਹ ਵੀ ਕੱਢਤੀ ਆਪਾਂ, ਠੀਕ ਹੈ ਨਾ। ਐਵੇਂ ਐਵੇਂ ਇਹਨੂੰ ਦੂਹਰੇ ਕਰਕੇ ਸਾਰੀ ਨੂੰ ਐਵੇਂ ਪ੍ਰੈਸ ਕਰ ਲਿਆ ਆਪਾਂ, ਠੀਕ ਹੈ ਜੀ। ਹੁਣ ਦੇਖੋ ਮੈਂ ਦੂਹਰੇ ਕੀਤੀ ਹੋਈ ਆ, ਦੇਖੋ ਤੇ ਕੰਨੇ ਵਾਲੇ ਪਾਸੇ ਇੱਧਰ ਨੇ ਸਾਰੇ, ਤੇ ਹੁਣ ਆਪਾਂ ਕਰਾਂਗੇ ਇਹਦੀ ਕਟਿੰਗ, ਠੀਕ ਹੈ ਨਾ। ਐਵੇਂ ਆਪਾਂ ਇਹਨੂੰ ਵਿਛਾ ਲੈਣਾ ਤੇ ਆਪਣੀਆਂ ਸ਼ਰਟ ਦਾ ਪੀਸ ਲਾਇਆ ਹੋਇਆ ਤੇ ਇਹ ਪੱਲਾ ਦੇਖੋ, ਠੀਕ ਹੈ ਨਾ। ਇਹ ਫੁੱਲ ਸਾਈਜ਼ ਦਾ ਹੈਗਾ, ਥੋੜ੍ਹਾ ਜਿਹਾ ਨਾਪ ਆ ਜਿਹੜਾ ਸਾਡੇ ਕਸਟਮਰ ਆ। ਤੇ ਇਹਦੀ ਲਾਈਨਿੰਗ ਆਪਾਂ ਪੱਲੇ ਨੂੰ ਐਵੇਂ ਰੱਖ ਲੈਣਾ ਵਿਛਾ ਕੇ। ਮਤਲਬ ਕਈ ਕਹਿ ਦਿੰਦੇ ਵੀ ਇਹ ਲਾਈਨਿੰਗ ਆਡੀ ਹੋ ਜਾਂਦੀ ਹੈ, ਵੀ ਲੋਟ ਨਹੀਂ ਹੁੰਦੀ ਹੈਗੀ। ਕੁਛ ਨਹੀਂ ਹੁੰਦਾ, ਮੈਂ ਹਰੇਕ ਸੂਟ ਨੂੰ ਇੱਦਾਂ ਹੀ ਲਾਉਂਦੀ ਹਾਂ, ਕੋਈ ਕੰਪਲੇਨ ਨਹੀਂ ਹੈਗੀ, ਬਿਲਕੁਲ ਕੁਛ ਨਹੀਂ ਹੁੰਦਾ ਹੈਗਾ, ਨਾ ਇਹ ਇੱਧਰ ਨੂੰ ਜਾਂਦੀ ਹੈ, ਨਾ ਪੱਲਾ ਆਪਣਾ ਟੇਢਾ ਜਾਂਦਾ, ਠੀਕ ਹੈ ਨਾ। ਐਵੇਂ ਰੱਖ ਕੇ ਆਪਾਂ ਇਹਦਾ ਇੱਕ ਪੱਲਾ ਲਾ ਲੈਣਾ। ਠੀਕ ਹੈ, ਇਹ ਸਮਝ ਲਓ ਆਪਣਾ ਫਰੰਟ ਪੱਲਾ ਹੋ ਗਿਆ, ਹੈ ਨਾ। ਤੇ ਫਿਰ ਇੱਦਾਂ ਹੀ ਆਪਾਂ ਬੈਕ ਦੀ ਲਾਈਨਿੰਗ ਕਟਿੰਗ ਕਰਾਂਗੇ। ਫਰੰਟ ਤੇ ਬੈਕ ਦੀ ਆਪਣੀ ਦੋਨਾਂ ਪੱਲਿਆਂ ਦੀ ਲਾਈਨਿੰਗ ਹੋ ਗਈ। ਆਹ ਦੇਖੋ, ਜੇ ਆਪਾਂ ਇਹਨਾਂ ਦੀ ਲੰਬਾਈ ਦੀ ਗੱਲ ਕਰੀਏ ਨਾ, ਤਾਂ ਆਪਾਂ ਲੰਬਾਈ ਕਰ ਸਕਦੇ ਹਾਂ। ਦੇਖੋ 19 ਇੰਚ ਆ, 19 ਇੰਚ ਦਾ ਡਬਲ ਲਾ ਲਓ, ਕਿੰਨਾ ਇੰਚ ਹੋ ਗਿਆ? 38 ਇੰਚ ਦੀ ਲੈਂਥ ਹੋ ਗਈ ਤੇ 40 ਇੰਚ, 41, 41 ਇੰਚ ਆਪਣੀ ਕਮੀਜ਼ ਦੀ ਲੈਂਥ ਆ, ਠੀਕ ਹੈ ਨਾ। ਤੇ ਇਹ ਆਪਣੀ ਲਾਈਨਿੰਗ ਦੀ 38 ਇੰਚ ਬਣਦੀ ਹੈ, ਬਿਲਕੁਲ ਸਹੀ ਆਊਗੀ। ਤੇ ਇਸ ਤਰ੍ਹਾਂ ਹੀ ਆਪਾਂ ਦੂਸਰਾ ਪੱਲਾ ਲਾਉਣਾ। ਇਹ ਆਪਣੀ ਦੋਨੇ ਸ਼ਰਟਾਂ ਦੀ ਲਾਈਨਿੰਗ ਹੋ ਗਈ, ਠੀਕ ਹੈ ਨਾ, ਕਮੀਜ਼ ਦੀ ਹੋ ਗਈ। ਹੁਣ ਆਪਾਂ ਇੱਦਾਂ ਹੀ ਬਾਹਾਂ ਦੀ ਲਾਈਨਿੰਗ ਲਾ ਲੈਣੀ ਆ, ਐਵੇਂ ਹੈ ਫੋਲਡ ਨੂੰ ਹੀ ਆਪਾਂ ਐਵੇਂ ਫੋਲਡ ਕਰ ਲੈਣਾ। ਸ਼ੋ ਬਾਹਾਂ ਇੱਦਾਂ ਹੀ ਇਹਨਾਂ ਨੂੰ ਫੋਲਡ ਕਰ ਲੈਣਾ ਬਿਲਕੁਲ। ਇਹਨਾਂ ਦਾ ਸਾਈਜ਼ ਜ਼ਿਆਦਾ ਵੱਡਾ ਥੋੜ੍ਹਾ ਜਿਹਾ ਹੈ ਨਾ, ਕਿਉਂਕਿ ਇਹ ਬਹੁਤ ਥੋੜ੍ਹੇ ਜਿਹੇ ਭਾਰੀ ਨੇ। ਤੇ ਇੱਥੇ ਆਪਾਂ ਇੰਨਾ ਕੁ ਜੋੜ ਪਾਵਾਂਗੇ ਲਾਈਨਿੰਗ ਨੂੰ, ਆਹ ਚੀਜ਼ ਨੂੰ, ਕਿਉਂਕਿ ਇਹਨਾਂ ਦਾ ਮੋਢਾ ਜ਼ਿਆਦਾ, ਵੈਸੇ ਨਾਰਮਲ ਮੋਢਾ ਬਿਲਕੁਲ ਸੈੱਟ ਆ ਜਾਂਦਾ, ਕਿਉਂਕਿ ਇਹਨਾਂ ਦਾ ਮੋਢਾ ਹੀ 11.5 ਇੰਚ ਦਾ।
ਠੀਕ ਹੈ, ਇਹ ਆਪਣੀ ਦੋਨਾਂ ਬਾਹਾਂ ਦੀ ਲਾਈਨਿੰਗ ਹੋ ਗਈ ਇਸ ਤਰ੍ਹਾਂ, ਠੀਕ ਆ। ਉਸ ਤੋਂ ਬਾਅਦ ਆਪਾਂ ਸਲਵਾਰ ਦੀ ਕਟਿੰਗ ਕਰਨੀ ਆ। ਪਹਿਲਾਂ ਆਪਾਂ ਸਾਈਡ ਵਾਲੇ ਜਿਹੜੇ ਕੁੰਦੀਆਂ ਨੇ ਆਪਣੇ ਬਟਨ ਜਿਹਨਾਂ ਨੂੰ ਕਹਿ ਦਿੰਦੇ, ਇਹਨਾਂ ਦੀ ਕਟਿੰਗ ਕਰਾਂਗੇ। ਆਹ ਦੇਖੋ, ਇਹਨਾਂ ਨੂੰ ਵੀ ਐਂ ਰੱਖ ਲੈਣਾ। ਕੰਨੀ ਵਾਲੀ ਸਾਈਡ, ਕੰਨੀ ਵਾਲੀ ਸਾਈਡ ਰੱਖ ਕੇ ਨਾਲ ਐਂ ਬਸ ਇਹਦਾ ਪੂਰੀ ਫੋਲਡ ਲਾਈਨਿੰਗ ਨੂੰ ਫੋਲਡ 'ਚ ਹੀ ਕਟਿੰਗ ਕਰਤਾ ਬਿਲਕੁਲ ਹੀ ਸੌਖੇ ਤਰੀਕੇ ਨਾਲ। ਦੋਨੇ ਹੀ ਪੱਲੇ ਕੱਟੇ ਗਏ। ਉਸ ਤੋਂ ਬਾਅਦ ਆਪਾਂ ਲਾਵਾਂਗੇ ਬੈਲਟ ਨੂੰ। ਆਹ ਲਓ। ਦੇਖੋ, ਆਹ ਆਪਣੀ ਬੈਲਟ ਹੈ, ਇਹਦੇ ਵਿੱਚ ਮੈਂ ਤੁਹਾਨੂੰ ਇੱਕ ਦੱਸ ਰਹੀ ਹਾਂ। ਆਹ ਬੈਲਟ ਆਪਣੀ 7.5 ਇੰਚ ਦੀ ਚੌੜਾਈ ਹੈ, ਠੀਕ ਹੈ ਨਾ? ਤੇ ਆਹ ਆਪਣੇ ਕੋਲ 5 ਇੰਚ ਆ, ਠੀਕ ਆ। ਆਪਾਂ 5 ਇੰਚ ਹੀ ਲਵਾਂਗੇ, 5.5 ਇੰਚ ਵੀ ਲੈ ਸਕਦੇ ਹਾਂ, 5.5 ਇੰਚ, 5 ਇੰਚ ਦੋਨੇ ਲੈ ਐਵੇਂ। ਮੈਂ ਲਾਈਨਿੰਗ ਬਿਲਕੁਲ ਇੱਦਾਂ ਪੂਰੀ ਨਹੀਂ ਲਾਉਂਦੀ ਹੈਗੀ, ਕਿਉਂਕਿ ਇੱਥੋਂ ਆਪਣਾ ਨੇਫਾ ਮੁੜਨਾ, ਐਵੇਂ ਕਰਕੇ ਆਪਾਂ ਐਵੇਂ ਨੇਫਾ ਮੁੜਨਾ ਉਹ ਲਾਈਨਿੰਗ ਦੇ ਉੱਤੇ। ਕਿ ਜਦੋਂ ਆਪਾਂ ਫੁੱਲ ਲਾਈਨਿੰਗ ਇੱਥੇ ਲਾ ਦਿੰਦੇ, ਜਦੋਂ ਨਾਲਾ ਪਾਉਂਦੇ ਤਾਂ ਵਿੱਚ ਲਾਈਨਿੰਗ ਸਾਰੀ ਇਕੱਠੀ ਹੋ ਜਾਂਦੀ ਆ, ਠੀਕ ਹੈ ਨਾ? ਆਹ ਜਿਹੜੀ ਲਾਈਨਿੰਗ ਆ ਆਪਾਂ ਇੱਥੇ ਤੱਕ ਹੀ ਲਾਵਾਂਗੇ ਇਹਦੀ, ਤੇ ਉੱਤੋਂ ਆਪਣਾ ਇੰਨਾ ਨੇਫਾ ਮੁੜ ਜਾਣਾ, ਇਹ ਲਾਈਨਿੰਗ ਦੇ ਉੱਪਰ ਹੀ ਆ ਜਾਣਾ, ਦੇਖੋ, ਠੀਕ ਹੈ ਨਾ? ਤੇ ਇੱਥੋਂ ਆਪਾਂ ਇੰਨੀ ਲਾਈਨਿੰਗ ਹੀ ਕਟਿੰਗ ਕਰ ਸਕਦੇ। ਇਹ ਆਪਣੀ ਬੈਲਟ ਦੀ ਪ੍ਰੋਪਰ ਹੋ ਗਈ। ਜੇ ਜਿਹੜੀ ਆਪਣੀ ਲਾਈਨਿੰਗ ਬਚੀ ਆ ਨਾ, ਮਤਲਬ ਆ ਆਪਾਂ ਨੂੰ ਡਬਲ ਐਵੇਂ ਫੋਲਡ ਪੂਰਾ ਕਰ ਲਿਆ ਇਹਨੂੰ ਇੱਦਾਂ, ਠੀਕ ਆ ਨਾ? ਡਬਲ ਕੱਪੜਾ ਕਰ ਲਿਆ ਆਪਾਂ ਜਿੰਨੀ ਬਚੀ ਸੀ, ਐਵੇਂ ਕਰਕੇ ਇਹਨੂੰ ਫਿਰ ਆਪਾਂ ਐਵੇਂ ਵਿਛਾ ਲੈਣਾ। ਹੁਣ ਆਪਾਂ ਕੁੰਦਿਆਂ ਦੀ ਕਟਿੰਗ ਕਰਨੀ ਆ, ਚਾਰਾਂ ਕੁੰਦਿਆਂ ਦੀ, ਠੀਕ ਆ? ਇਹ ਡਬਲ ਫੋਲਡ ਆ। ਇੱਕ ਕੁੰਦੇ ਨੂੰ ਆਪਾਂ ਇੱਕ ਸਾਈਡ ਤੇ ਇੱਕ ਨੂੰ ਇੱਕ ਸਾਈਡ ਐਦਾਂ ਵਿਛਾ ਲੈਣਾ, ਠੀਕ ਹੈ ਨਾ? ਆਪਾਂ ਆਪਣੇ ਤਰੀਕੇ ਨਾਲ ਫਿਰ ਬਣਾਉਂਦੇ ਹਾਂ ਨਾ। ਬਿਲਕੁਲ ਪੂਰੀ ਪੂਰੀ ਲਾਈਨਿੰਗ ਆਈ ਹੈ, ਠੀਕ ਹੈ ਨਾ? ਇੱਧਰੋਂ ਆ ਕੰਨੀ ਦੇ ਸਾਈਡ ਆ ਆਸਣ ਹੋ ਗਿਆ, ਆ ਲੈਂਥ ਹੋ ਗਈ, ਇੱਧਰੋਂ ਆ ਆਸਣ ਤੇ ਆ ਲੈਂਥ, ਇੱਦਾਂ ਵਿਛਾ ਲੈਣਾ। ਇਹ ਡਬਲ ਆ, ਜਦੋਂ ਚਾਰੇ ਪੱਲੇ ਆਪਾਂ ਇਕੱਠੇ ਹੀ ਕੱਟ ਲੈਣੇ ਆ, ਠੀਕ ਆ?
ਇਹ ਚਾਰੇ ਪੱਲਿਆਂ ਦੀ ਕਟਿੰਗ ਆਪਣੀ ਇਕੱਠੀ ਹੋ ਗਈ। ਬਿਲਕੁਲ ਹੀ ਸੌਖਾ ਤਰੀਕਾ ਵਾ ਆਪਣੀ ਲਾਈਨਿੰਗ ਨੂੰ ਕਟਿੰਗ ਕਰਨ ਦਾ ਤਾਂ। ਕੋਈ ਕਾਣ ਨਹੀਂ ਪੈਂਦੀ ਇਹਦੇ 'ਚ, ਕੁਛ ਨਹੀਂ ਹੁੰਦਾ ਹੈਗਾ। ਠੀਕ ਹੈ, ਆਪ ਹੀ ਆਪਾਂ ਇਹਨੂੰ ਕਟਿੰਗ ਕਰ। ਠੀਕ ਹੋ ਨਾ? ਦੋ ਪੱਲੇ ਆਪਣੇ ਇਹ ਹੋ ਗਏ, ਤਾਂ ਪੂਰੇ ਚਾਰ ਪੱਲੇ ਆਪਾਂ ਕਟਿੰਗ ਕਰਦੇ ਹਾਂ ਲਾਈਨਿੰਗ ਦੀ, ਬਿਲਕੁਲ ਸੌਖੇ ਤਰੀਕੇ ਨਾਲ। ਠੀਕ ਹੈ ਨਾ? ਆਹ ਦੇਖੋ, ਪੱਟ ਹੋ ਗਈ, ਬੈਲਟ ਹੋ ਗਈ, ਫੁੰਦੇ ਹੋ ਗਏ ਚਾਰਾਂ ਦੀ ਆਪਣੀ ਬਿਲਕੁਲ ਪ੍ਰੋਪਰ ਲਾਈਨਿੰਗ ਸਾਰੀ ਕਟਿੰਗ ਹੋ ਗਈ ਹੈ ਨਾ। ਦੇਖੋ ਕਿੰਨਾ ਸੌਖਾ ਤਰੀਕਾ ਲਾਈਨਿੰਗ ਕਟਿੰਗ ਦਾ। ਤੁਸੀਂ ਸਾਨੂੰ ਦੱਸੋ ਤੁਹਾਨੂੰ ਕਿੰਨਾ ਵਧੀਆ ਲੱਗਿਆ ਤੇ ਕਿੱਦਾਂ ਦਾ ਲੱਗਿਆ ਸਾਡੀ ਲਾਈਨਿੰਗ ਦਾ ਇਹ ਤਰੀਕਾ, ਠੀਕ ਹੈ ਜੀ। ਤੇ ਅੱਗੇ ਸਾਡੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। Thank you.